ਬਾਈ ਢੰਡੋਲੀ ਵਾਲਾ Pardeep Toofan ਆਇਆ, ਓਏ ਤਾੜੀ ਤੋਂ ਬਣਦੀ ਐ। ਇਹ ਤੁਹਾਡੀਆਂ ਦੁਆਵਾਂ ਨੇ, ਇਹ ਤੁਹਾਡਾ ਪਿਆਰ ਆ ਤੇ ਆ ਝੋਟੇ ਦਾ ਜਿਗਰਾ ਹੈ, ਕਿਉਂਕਿ ਜਦੋਂ ਜਲੰਧਰ ਇਹਦਾ ਪਤਾ ਲੱਗਿਆ ਤੇ ਮੈਂ ਖੁਦ ਰੋਂਦਾ ਆਇਆ ਸਾਰੇ ਰਾਹ। ਡਾਕਟਰ ਨੇ ਪਤਾ ਕੀ ਆਖਿਆ? ਜਦੋਂ ਡਾਕਟਰ ਨੂੰ ਪਰਸਨਲੀ ਮਿਲੇ, ਡਾਕਟਰ ਕਹਿੰਦਾ ਇੱਕ ਗਿੱਟੇ ਦੀ ਜਿਹੜੀ ਮੇਨ ਹੱਡੀ ਹੁੰਦੀ ਆ ਉਹ ਕਿਤੇ ਗੁੰਮ ਗਈ ਆ, ਗੱਡੀ ਦੇ ਵਿੱਚ ਹੀ ਰਹਿ ਗਈ ਆ। ਡਾਕਟਰ ਆਪ ਦਿਲ ਛੱਡ ਗਏ ਸੀਗੇ, ਪਰ ਇਹ ਝੋਟੇ ਨੇ ਦਿਲ ਨਹੀਂ ਛੱਡਿਆ। ਓਏ ਆ ਗਿਆ
ਓ Pardeep Toofan ਆ ਗਿਆ, Pardeep Toofan ਆ ਗਿਆ ਢੰਡੋਲੀ ਵਾਲਾ। ਇਹਦੀਆਂ ਵੀ ਕਹਿੰਦੇ ਗੱਲਾਂ ਓਏ ਦੂਰ ਦਰਾਡੇ ਚੱਲੀਆਂ ਨੇ। ਲਈ ਅਮਰੀਕ ਓਏ ਲੋਕਾਂ ਨੇ ਇਹਨੂੰ ਟੈਲੀਵਿਜ਼ਨ ਤੇ ਦੇਖਿਆ, ਓਏ ਲੀਗ ਖੇਡਿਆ, ਪਰ ਦੂਜੇ ਪਾਸੇ
ਓ ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ, ਨਹੀਂ ਓ ਰੀਸਾਂ।
ਜਦੋਂ ਜੱਫਾ ਲੱਗਦਾ ਲੋਕ ਕਹਿੰਦੇ ਸਕਰੀਨ ਤੇ ਓਏ ਝਾਤੀਆਂ ਮਾਰਦੇ ਆ ਵੀ ਕਦੇ ਅੱਧਾ ਇੱਧਰ ਕਦੇ ਅੱਧਾ ਉਧਰ, ਪਰ Pardeep Toofan ਉਹ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੁਣ ਚਾਰ ਆ ਕਹਿੰਦੇ ਨੌਜਵਾਨ, ਉਹ ਚਾਰੇ ਦੇ ਚਾਰੇ ਤਿਆਰ ਆ। ਬਾਦਲ ਨੇ ਕਹਿੰਦੇ ਬੱਲੇ ਬੱਲੇ ਕਰਾਤੀ ਆ ਖੇਡ ਦੇ ਗਰਾਊਂਡ ਦੇ ਵਿੱਚ। ਉਹ ਭੱਚੋ ਤੇ ਕਹਿੰਦੇ ਦਿੜਬਾ ਜਾਣ। ਲਓ ਬਾਦਲ ਸੇਖੇ ਵਾਲਾ, ਸੇਖੇ ਵਾਲਾ ਬਾਦਲ, ਓਹੋ ਆਓ ਸਾਹਮਣੇ,
ਆਓ ਸਾਹਮਣੇ, ਆਓ ਸਾਹਮਣੇ, ਓਏ ਤੁਹਾਡੀਆਂ ਦੁਆਵਾਂ ਨਾਲ ਬੱਬਰ ਸ਼ੇਰ ਫਿੱਟ ਹੋ ਗਿਆ।
ਆਓ ਵਿਸ਼ੇਸ਼ ਤੌਰ ਤੇ ਪੁੱਜਿਆ ਵੀਰਾ ਦਾਤੇ ਬਾਸ ਵਾਲਾ, ਉਹ ਕਹਿੰਦੇ ਵੱਡਾ ਪ੍ਰਮੋਟਰ ਹੈ ਹਰਦੀਪ ਸੰਧੂ ਦਾ, ਕਹਿੰਦੇ ਕ੍ਰਿਕਟ ਦੇ ਟੀਮ ਵੱਲੋਂ ਵੱਡਾ ਸਨਮਾਨ ਹੈ ਅੱਜ ਵੱਡੇ ਕੱਪ ਨਾਲ ਹੋਣਾ ਹੈ। ਓਏ ਕ੍ਰਿਕਟ ਵਾਲੇ ਮੁੰਡੇ ਆ ਜਾਣਗੇ, ਹਰਦੀਪ ਦਾ ਸਨਮਾਨ ਹੋਣਾ। ਇਧਰ ਹਦੀਸ਼ ਵੀ ਆਇਆ ਹੋਇਆ ਗੋਬਿੰਦਪੁਰ ਵਾਲਾ, ਪਰ ਦੂਜੇ ਪਾਸੇ
ਵਾਹ ਓਏ ਅਮਨ ਪ੍ਰਦੀਪ ਐਨ ਕਹਿੰਦੇ ਆ ਆਪਣੀ ਟੀਮ ਦੇ ਲਈ ਜੋੜ ਗਿਆ ਮੇਰੇ ਮਿੱਤਰੋ।
ਗੁਰਵਿੰਦਰ ਸਰਪੰਚ ਹੈ, ਉਹ ਗੁਰਦੀਪ ਆੜਤੀਏ ਵਰਗੇ ਭਾਈ ਆ ਸਾਡੇ। ਓਏ ਨਾਲ ਕਹਿੰਦੇ ਗੀਤੂ ਆਇਆ ਹੋਇਆ ਮੈਂਬਰ। ਆਓ ਸਾਹਮਣੇ ਉੱਚੇ ਲੰਮੇ ਕੱਦ ਦਾ ਮੁੰਡਾ, ਓਏ ਕਹਿੰਦੇ ਹੰਦਿਆਂ ਤੇ ਪੰਗਾ ਪੈ ਗਿਆ। ਓਏ ਭੱਜੂ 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 ਪ੍ਰਦੀਪ, ਪ੍ਰਦੀਪ। ਓਏ ਜੇ ਸੱਚੇ ਦਿਲੋਂ ਰੇਡਾਂ ਵਧੀਆ ਲੱਗੀਆਂ ਤਾੜੀਆਂ।